ਅਗਲੇ ਪਾਸੇ ਵੱਜ ਗਿਆ ਉਹਦਾ ਮੋਟਰਸਾਈਕਲ ਜੀ।
ਹੂੰ।
ਅਸੀਂ ਉਹਨੂੰ ਚੁੱਕ ਕੇ ਲੈ ਆਏ ਸੀਗੇ ਇੱਥੇ ਪੈਕਸ ਹਸਪਤਾਲ ਦੇ ਰਾਮਪੁਰਾ ਜੀ, ਮਾਨ ਸਾਹਿਬ ਦੇ।
ਓਕੇ। ਹੂੰ।
ਸਰਪੰਚ ਸਾਹਿਬ ਨਾਲ ਸੀਗੇ ਜਦੋਂ ਅਸੀਂ ਜਦੋਂ ਮੈਂ ਤੇ ਸਰਪੰਚ ਸਾਹਿਬ ਅੰਦਰ ਗਏ ਆਂਗੇ, ਉਦੋਂ ਸਰ- ਅ, ਡਾਕਟਰ ਸਾਹਿਬ ਬਾਹਰ ਨੂੰ ਆ ਰਹੇ ਸੀਗੇ।
ਹੂੰ। ਹੂੰ। ਹੂੰ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਮੁੰਡੇ ਦਾ ਕੀ ਕੰਡੀਸ਼ਨ ਹੈਗੀ?
ਹੂੰ।
ਉਹ ਕਹਿੰਦਾ ਜੀ ਮੁੰਡਾ ਨਾਰਮਲ ਹੈ, ਬਿਲਕੁਲ ਠੀਕ ਹੈ ਜੀ, ਠੀਕ ਹੈ ਨਾ। ਤੇ ਚਲੋ ਅਸੀਂ ਆਖਿਆ ਵੀ ਜੇ ਕੋਈ ਦਿੱਕਤ ਵਾਲੀ ਗੱਲ ਹੈ, ਉਹ ਕਹਿੰਦਾ ਵੀ ਇਹੋ ਜਿਹੀ ਕੋਈ ਦਿੱਕਤ ਨਹੀਂ, ਨਾਰਮਲ ਮੁੰਡਾ ਹੈਗਾ। ਅਸੀਂ ਇੱਥੇ ਕਹਿੰਦਾ ਸੀਟੀ ਸਕੈਨ ਕਰਾਂਗੇ, ਉਸ ਤੋਂ ਬਾਅਦ ਇਹਨਾਂ ਦਾ ਇੱਕ ਆਪਦਾ ਬਰਨਾਲੇ ਹਸਪੀਟਲ ਹੈ ਜੀ, ਅਸੀਂ ਉਹਦੇ 'ਚ ਕਹਿੰਦਾ ਰੈਫਰ ਕਰਤਾ ਜੀ। ਚਲੋ ਜਿਹੜੇ ਸੂਚ ਪਿੰਡ ਦੇ ਬੰਦੇ ਸੀਗੇ ਜੀ, ਉਹ ਕਹਿੰਦੇ ਵੀ ਸਾਨੂੰ ਉਹ ਹਸਪਤਾਲ ਮਨਜ਼ੂਰ ਨਹੀਂ, ਅਸੀਂ ਤਾਂ ਵੀ ਬਠਿੰਡੇ ਲੈ ਕੇ ਜਾਵਾਂਗੇ। ਤੇ ਉਹਨਾਂ ਦਾ ਆਪਸ ਵਿੱਚ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਆਪਸ ਵਿੱਚ ਵੀ ਰਲ ਹੈ- ਰਿਹਾ ਹੈਗਾ ਸੂਚਾਂ ਵਾਲਿਆਂ ਨਾਲ। ਉਹ ਕਹਿੰਦੇ ਵੀ ਅਸੀਂ ਬਠਿੰਡੇ ਲੈ ਕੇ ਜਾਣਾ, ਉਹ ਕਹਿੰਦੇ ਸੀ ਤੁਸੀਂ ਬਰਨਾਲੇ ਲੈ ਕੇ ਜਾਓ। ਉਸ ਚੱਕਰ 'ਚ ਜਦੋਂ ਸੀਟੀ ਸਕੈਨ ਕਰਦੇ ਸੀ, ਦੋ ਢਾਈ ਘੰਟੇ ਲੱਗੇ ਜੀ ਮੁੰਡੇ ਨੂੰ। ਉਦੋਂ ਬਾਅਦ ਉਹਦੀ ਡੈਥ ਹੋ ਗਈ ਮੁੰਡੇ ਦੀ ਉੱਥੇ।
ਹੂੰ।
ਉਸ ਤੋਂ ਬਾਅਦ ਇਹ ਚੱਕਰ ਹੋਇਆ ਜੀ, ਉਹਦੇ ਕਾਰਨ ਤੇ ਮੰਨ ਲਓ ਮਾਨ ਸਾਹਿਬ ਨੇ ਹੁਣ ਇਹ ਕਹਿਤਾ ਵੀ ਮੰਡੀ ਕਲਾਂ ਦੀ ਤੇ ਮੰਨ ਲਓ ਵੀ ਸੂਚਾਂ ਦੀ ਮੈਡੀਕਲ ਸੁਵਿਧਾ ਸਾਰੀ ਬੰਦ ਕਰਤੀ ਜੀ, ਰਾਮਪੁਰਾ, ਸਾਰੀ ਰਾਮਪੁਰਾ ਬੈਲਟ ਨੇ ਜੀ।
ਹੂੰ। ਹੂੰ।
ਆਹ ਇਸ ਦੇ ਪ੍ਰੋਬਲਮ 'ਚ ਅਸੀਂ ਡੀ ਸਾਹਿਬ ਨੂੰ ਮਿਲਣਾ ਹੈ ਜੀ। ਆ।
ਅੱਛਾ, ਜਦੋਂ ਐਕਸੀਡੈਂਟ ਹੋਇਆ ਉਦੋਂ?